ਜਿਵੇਂ ਹੁਣ Amritpal Singh ਮਹਿਰੋ ਨੂੰ ਲੈ ਕੇ ਬਹੁਤ ਸਾਰੇ ਲੋਕ ਸਵਾਲ ਚੱਕ ਰਹੇ ਨੇ ਕਿ ਇਹ ਨਿੱਜੀ ਸਵਾਰਥ ਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਇਸ ਮਾਮਲੇ ਦੇ ਵਿੱਚ ਚਰਚਿਤ ਕਰ ਰਿਹਾ ਮਾਮਲਾ। ਤੁਸੀਂ ਅੰਮ੍ਰਿਤਪਾਲ ਸਿੰਘ ਨੂੰ ਸਹੀ ਸਾਬਤ ਕਰ ਰਹੇ ਹੋ ਜਾਂ ਗਲਤ?
ਮੈਂ ਤੁਹਾਨੂੰ ਕਹਿਣਾ ਵੀ ਅੰਮ੍ਰਿਤਪਾਲ ਦਾ ਇਹ ਮਾਮਲਾ ਨਿੱਜੀ ਥੋੜ੍ਹੀ ਹੈ ਤੇ ਉਹਨਾਂ ਦੇ ਨਾਲ ਖੜਾ ਕਿਉਂ ਨਹੀਂ? ਅੱਜ ਵੀ ਖੜੇ ਆ ਤੇ ਕੱਲ ਵੀ ਖੜੇ ਆ। ਕਿ ਅੰਮ੍ਰਿਤਪਾਲ ਬੇਫਿਕਰ ਰਹੀਂ, ਅਸੀਂ ਤੇਰੇ ਨਾਲ ਆ।
ਸ਼੍ਰੋਮਣੀ ਕਮੇਟੀ ਤੇ ਬਹੁਤ ਸਵਾਲ ਉੱਠਿਆ ਕਿ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅਜਿਹੇ ਕੁਕਰਮ ਹੋ ਰਹੇ ਸੀ ਤਾਂ ਸ਼੍ਰੋਮਣੀ ਕਮੇਟੀ ਅੱਜ ਤੱਕ ਚੁੱਪ ਕਿਉਂ ਬੈਠੀ?
ਇਹ ਵੋਟਾਂ ਮਾਰੇ ਸਾਰੇ ਚੁੱਪ ਕਰਦੇ ਆ ਕਿ ਇੱਧਰ ਕਿਤੇ ਜੇ ਅਸੀਂ ਇਹਨਾਂ ਦੇ ਹੱਕ 'ਚ ਬੋਲ ਗਏ, ਸਾਡੀਆਂ ਵੋਟਾਂ ਟੁੱਟ ਜਾਣਗੀਆਂ। ਮੈਂ ਕਹਿਣਾ ਮੈਨੂੰ ਇੱਕ ਵੋਟ ਵੀ ਨਾ ਪਵੇ। ਪੰਥ ਦੀ ਗੱਲ ਕੀਤੀ ਆ, ਕਰਦੇ ਰਵਾਂਗੇ। ਸੱਚ ਦੀ ਗੱਲ ਕੀਤੀ ਆ, ਕਰਦੇ ਰਵਾਂਗੇ। ਬੀਬੀ ਸਾਬਤ ਕਰ ਦੇਵੇ, ਬਾਬਾ ਸਾਬਤ ਕਰੇ ਮਹਿਰੋਂ ਗਲਤ ਹੈ। ਅਸੀਂ ਸਾਰੇ ਪੰਥ 'ਚ ਲਿਆਵਾਂਗੇ ਮਹਿਰੋਂ ਸਾਹਿਬ ਨੇ ਗਲਤ ਇਹ ਕਹਾਣੀ ਬਣਾਈ ਹੈ, ਸਾਜ਼ਿਸ਼ ਬਣਾਈ ਹੈ। ਫਿਰ ਇੱਕ ਗੱਲ ਤਾਂ ਹੋਣੀ ਆ ਨਾ, ਫਿਰ ਲਿਆਓ, ਆਓ ਬੈਠੋ ਸਾਰੇ ਇਕੱਠੇ ਹੋਏ।
ਉਸ ਦੇ ਵਿਰੋਧੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਇਹ ਗੱਲ ਕਹਿ ਦਿੰਦੇ ਕਿ ਉਹ ਤਾਂ ਇੱਕ ਮੁਸਲਮਾਨਾਂ ਦਾ ਮੁੰਡਾ ਹੈ, ਇਹ ਜਾਣਬੁੱਝ ਕੇ ਵਿਵਾਦ ਪੈਦਾ ਕਰਦਾ।
ਤੇ ਮੁਸਲਮਾਨਾਂ ਦੇ ਮੁੰਡਿਆਂ ਨੇ ਤੇ ਕੌਮ ਦੀ ਆਜ਼ਾਦੀ ਲਈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਸੋਚ ਲਈ ਸ਼ਹੀਦੀਆਂ ਦਿੱਤੀਆਂ। ਫਿਰ ਜੇ
ਇੱਕ ਮੋਗੇ ਦੇ ਵਿੱਚ Amritpal Singh ਮਹਿਰੋ ਦੇ ਵੱਲੋਂ ਇਕੱਠ ਦੀ ਗੱਲ ਕੀਤੀ ਗਈ ਹੈ, ਉਹ ਕਿਵੇਂ ਦਾ ਰਹੂਗਾ?
ਆਵਾਜ਼ ਬੁਲੰਦ ਕਰਕੇ ਉੱਥੇ ਜਾਵਾਂਗੇ, ਜਾਵਾਂਗੇ, ਸਾਰੇ ਜਾਵਾਂਗੇ, ਜਾਣਾ ਚਾਹੀਦਾ। ਇੰਨੀ ਵੀਡੀਓ ਤੇ ਬਹੁਤ ਬਹੁਤ ਰੌਲਾ ਪੈ ਰਿਹਾ, ਪੁਲਿਸ ਨੂੰ, ਐਸਐਸਪੀ ਨੂੰ ਐਜ ਰਿਸਪੌਂਸਿਬਿਲਟੀ ਇੱਕ ਬਿਆਨ ਦੇਣਾ ਚਾਹੀਦਾ, ਸੱਚ ਕੀ ਹੈ। ਤੇ ਪੰਥ ਤਾਂ ਚੱਲਦਾ ਹੀ ਰਹਿਣਾ ਤੇ ਸੱਚ ਸੱਚ ਰਹਿੰਦਾ, ਝੂਠ ਝੂਠ ਰਹਿੰਦਾ।
Amritpal Singh ਮਹਿਰੋ ਦਾ ਮਾਮਲਾ ਜਿਹੜਾ ਚਰਚਿਤ ਪੂਰਾ ਬਣਿਆ ਹੋਇਆ, ਕਿਉਂਕਿ ਪਿਛਲੇ ਦਿਨੀ ਜੋ ਕੁਝ ਵੀ ਹੋਇਆ ਡੇਰੇ ਡੰਮ ਦੇ ਖਿਲਾਫ ਉਹਨੇ ਜਿਹੜੀ ਇੱਕ ਆਵਾਜ਼ ਚੱਕੀ, ਉਸ ਤੋਂ ਬਾਅਦ ਉਹਨੂੰ ਵੀ ਮੁਸ਼ਕਲਾਂ ਝੱਲਣੀਆਂ ਪਈਆਂ। ਕਈ ਵੀਡੀਓ ਜਿਹੜੀਆਂ ਉਹਨੇ ਜਨਤਕ ਵੀ ਕੀਤੀਆਂ। ਇੱਕ ਭਿੰਡਰ ਕਲਾਂ ਦੀ ਇੱਕ ਬੱਚੀ ਦੇ ਨਾਲ ਇੱਕ ਨੌਜਵਾਨ ਸ਼ਰਾਰਤ ਕਰਦਾ ਹੋਇਆ, ਮੈਂ ਕਿਹਾ ਦਰਿੰਦਗੀ ਦੀ ਹੱਦ ਟੱਪ ਗਿਆ। ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਵੱਧਦੀਆਂ ਜਾ ਰਹੀਆਂ ਤੇ ਇਕੱਲਾ ਉਸ ਦੇ ਖਿਲਾਫ ਜਿਹੜਾ ਹੈ ਅੰਮ੍ਰਿਤਪਾਲ ਮਹਿਰੋਂ ਬੋਲਦਾ ਹੋਇਆ ਨਜ਼ਰ ਆ ਰਿਹਾ ਹੈ। ਉਹਦਾ ਕੋਈ ਸਵਾਰਥ ਹੈ, ਕੌਮ ਲਈ ਗੱਲ ਕਰ ਰਿਹਾ। ਬਹੁਤ ਸਾਰੇ ਇਹ ਵੀ ਸਵਾਲ ਚੱਕਦੇ ਨੇ ਕਿ ਉਹ ਇੱਕ ਮੁਸਲਮ ਪਰਿਵਾਰ ਚੋਂ ਆ, ਉਹ ਇੱਕ ਫਿੱਟ ਕੀਤਾ ਹੋਇਆ ਬੰਦਾ ਹੈ। ਇਹ ਲੋਕਾਂ ਦੀ ਵਿਚਾਰਧਾਰਾ ਹੈ। ਅਸਲ ਦੇ ਵਿੱਚ Amritpal Singh ਮਹਿਰੋਂ ਸਿੱਖੀ ਲਈ ਕਿੰਨੇ ਕੁ ਜਜ਼ਬੇ ਰੱਖ ਕੇ ਕੰਮ ਕਰ ਰਿਹਾ, ਸਾਡੇ ਨਾਲ ਨੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ। ਇਸ ਪੂਰੇ ਮਾਮਲੇ ਤੇ ਆਪਾਂ ਵਿਚਾਰ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰਦਾਰ Jagmeet singh khappianwali ਸਾਹਿਬ ਤੇ ਸਿੱਖ ਕੌਮ ਨਾਲ ਪਿਆਰ ਕਰਨ ਵਾਲੇ ਮਾਨਵਤਾਵਾਦੀ ਸੋਚ ਦੇ ਧਾਰਨੀ ਸਾਰੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ, ਅਣਖ ਤੇ ਗੈਰਤ ਲਈ ਲੜਨ ਵਾਲੇ ਵੀਰੋ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਠਾਕ ਹੋ?
ਚੜ੍ਹਦੀ ਕਲਾ ਜੀ।
ਮਹਿਰੋਂ ਸਾਹਿਬ ਵਾਲਾ ਮਾਮਲੇ ਨੂੰ ਕਿਵੇਂ ਦੇਖ ਰਹੇ ਹੋ? ਮਹਿਰੋਂ ਸਾਹਿਬ ਵੀ ਰੋ ਕੇ ਇੱਕ ਦੁੱਖ ਬਿਆਨ ਕਰਦਾ ਹੋਇਆ ਨਜ਼ਰ ਆ ਰਿਹਾ।
ਪ੍ਰਤੱਖ ਨੂੰ ਕੋਈ ਪ੍ਰਮਾਣ ਦੀ ਲੋੜ ਨਹੀਂ ਹੈ।
ਜੀ।
ਕੂੜ ਨ ਕੁੱਟੇ ਨਾਨਕਾ ਓੜਕ ਸੱਚ ਰਹੀ।
ਜੀ।
ਸੱਚ ਤਾਂ ਸੱਚ ਰਹਿੰਦਾ ਹੈ। ਭਾਈ Amritpal Singh ਜੀ ਮਹਿਰੋਂ ਜਿਹੜੇ ਕੁਰਲਾ ਕੁਰਲਾ ਕੇ ਕਹਿ ਰਹੇ ਆ, ਨਾ ਉਹਦਾ ਨਿੱਜੀ ਰੌਲਾ ਹੈ, ਨਾ ਉਹਦਾ ਘਰ ਦਾ ਰੌਲਾ ਹੈ, ਨਾ ਉਹਨੇ ਕੋਈ ਗੁਆਂਢ ਦਾ ਰੌਲਾ ਹੈ। ਉਹਦਾ ਰੌਲਾ ਤਾਂ ਸਮੁੱਚੀ ਮਾਨਵਤਾ ਦਾ ਰੌਲਾ ਹੈ।
ਜੀ।
ਜਦੋਂ ਬੀਬੀਆਂ ਨੂੰ ਕਹਿੰਦੇ ਸੀ ਇਹ ਪੈਰ ਦੀ ਜੁੱਤੀ ਹੈ, ਇਹ ਨਾਗਣੀ ਹੈ, ਇਹ ਬੇਵਫਾ ਹੈ, ਇਹਦੇ ਤੇ ਇਤਬਾਰ ਨਾ ਕਰੋ, ਇਹ ਮੂੰਹ ਢੱਕ ਕੇ ਰਹੂਗੀ, ਇਹ ਬੰਦਿਆਂ ਦੇ ਬਰਾਬਰ ਦੀ ਹੈ ਹੀ ਨਹੀਂ, ਤੇ ਨਾ ਹੀ ਇਹ ਬਰਾਬਰ ਬੈਠ ਕੇ ਗੱਲ ਕਰ ਸਕਦੀ ਹੈ ਤੇ ਨਾ ਹੀ ਇਹ ਵੋਟ ਪਾ ਸਕਦੀ ਹੈ, ਨਾ ਹੀ ਇਹ ਸੰਗਤ ਤੇ ਪੰਗਤ ਦੇ ਵਿੱਚ ਬੈਠ ਸਕਦੀ ਹੈ।
ਜੀ,
ਤੇ ਉਸ ਵੇਲੇ ਅੰਧ ਧੰਧਕਾਰ ਦਾ ਬਹੁਤ ਵੱਡਾ ਬੋਲਬਾਲਾ ਸੀ। ਤੇ ਫਿਰ ਸਾਡੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਨੇ ਕੀ ਕਿਹਾ? ਉਹਨਾਂ ਨੇ ਸਾਨੂੰ ਸਾਰੀ ਕੌਮ ਨੂੰ ਉਪਦੇਸ਼ ਦਿੱਤਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।
ਰਜਾਨ।
ਮਹਾਰਾਜ ਨੇ ਕਿਹਾ ਕਿ ਜਿਹੜੀ ਕੁੱਖ ਨੂੰ ਤੁਸੀਂ ਮਾੜਾ ਕਹਿ ਰਹੇ ਹੋ, ਜਿਹਨੂੰ ਤੁਸੀਂ ਕਹਿੰਦੇ ਆ ਕਿ ਇਹ ਘੁੰਡ ਦੇ ਵਿੱਚ ਬੰਦ ਹੀ ਰਵੇ, ਤੇ ਜਿਹੜੀ ਕਹੇ ਅਣਖ ਨਾਲ ਗੱਲ ਹੀ ਨਾ ਕਰ ਸਕੇ ਤੇ ਬਰਾਬਰਤਾ ਨਾ ਰੱਖੇ, ਇਹ ਫਿਰ ਉਹਨਾਂ ਨੇ ਕਿਹਾ ਕਿ ਜਿਹਦੀ ਕੁੱਖ ਤੋਂ ਯੋਧੇ ਮਹਾਂਬਲੀ ਸੂਰੇ ਤੇ ਜਰਨੈਲ ਪੈਦਾ ਹੁੰਦੇ ਆ, ਤੇ ਫਿਰ ਉਹਨੂੰ ਬਰਾਬਰ ਦਾ ਦਰਜਾ ਕਿਉਂ ਨਹੀਂ? ਉਦੋਂ ਬਾਅਦ ਅਸੀਂ ਸਾਰੇ ਜਾਣੇ ਇਸਤਰੀਆਂ ਦਾ ਸਨਮਾਨ ਕਰਦੇ ਹਾਂ।
ਜੀ।
ਤੁਸੀਂ ਦੱਸੋ ਵੀ ਅਸੀਂ ਇੰਨਾ ਇਸਤਰੀਆਂ ਦਾ, ਬੀਬੀਆਂ ਦਾ ਸਨਮਾਨ ਕਰਦੇ ਹਾਂ, ਤੇ ਬੀਬੀ ਭਾਵੇਂ ਮਨੁੱਖ ਨੂੰ ਕੋਈ ਸ਼ਬਦ ਅਪ ਬੋਲ ਜਾਵੇ, ਕੋਈ ਜਿਹੜਾ ਸਿਧਾਂਤਕ ਜੋ ਸਿੱਖ ਸਿਧਾਂਤ ਦੇ ਮੁਤਾਬਕ ਚੱਲਦਾ ਹੈ, ਉਹ ਬੀਬੀ ਨੂੰ ਅਪਸ਼ਬਦ ਨਹੀਂ ਬੋਲਦਾ।
ਜੀ, ਜੀ, ਜੀ।
ਕੰਗਨਾ ਰਣੌਤ ਹੈ ਜਿਹੜੀ ਕਹਿੰਦੀ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਹਿੰਦੀ ਸੀ ਅੱਤਵਾਦੀ ਹੈ, ਵੱਖਵਾਦੀ ਹੈ, ਤੇ ਜਿਹੜੀ ਮੈਨੂੰ ਵੀ ਕਹਿੰਦੀ ਕਿਸਾਨੀ ਸੰਘਰਸ਼ ਦਾ ਗਲ ਵੱਢ ਦੇਣਾ ਚਾਹੀਦਾ ਹੈ। ਅਸੀਂ ਬੀਬੀ ਨੂੰ ਅਪਸ਼ਬਦ ਨਹੀਂ ਬੋਲਿਆ ਸੀ ਕਿ ਬੀਬੀ ਹੋਸ਼ ਨਾ ਬੋਲ, ਅਣਖ ਨਾ ਬੋਲ ਤੇ ਗੈਰਤ ਨਾ ਬੋਲ।
ਜੀ।
ਤੇ
ਜਿਵੇਂ ਹੁਣ Amritpal Singh ਮਹਿਰੋ ਨੂੰ ਲੈ ਕੇ ਬਹੁਤ ਸਾਰੇ ਲੋਕ ਸਵਾਲ ਚੱਕ ਰਹੇ ਨੇ ਕਿ ਇਹ ਨਿੱਜੀ ਸਵਾਰਥ ਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਇਸ ਮਾਮਲੇ ਦੇ ਵਿੱਚ ਚਰਚਿਤ ਕਰ ਰਿਹਾ ਮਾਮਲਾ। ਤੁਸੀਂ ਅੰਮ੍ਰਿਤਪਾਲ ਸਿੰਘ ਨੂੰ ਸਹੀ ਸਾਬਤ ਕਰ ਰਹੇ ਹੋ ਜਾਂ ਗਲਤ?
ਤੁਸੀਂ ਸਾਬਤ ਸਹੀ ਜਾਂ ਝੂਠਾ ਤੁਸੀਂ ਆਪ ਕਰਦੇ ਆ ਜੀ। ਮੈਂ ਤੁਹਾਨੂੰ ਕਹਿਣਾ ਵੀ ਅੰਮ੍ਰਿਤਪਾਲ ਦਾ ਇਹ ਮਾਮਲਾ ਨਿੱਜੀ ਥੋੜ੍ਹੀ ਹੈ। ਜਿਹੜੀ ਬੀਬੀ ਦੇ ਨਾਲ ਸ਼ੋਸ਼ਣ ਹੋਇਆ ਸਰੀਰਕ,
ਜੀ,
ਫਿਰ ਉਹ ਬੀਬੀ ਦੇ ਘਰੇ ਨਾ ਤਾਂ ਅੰਮ੍ਰਿਤਪਾਲ ਸਿੰਘ ਗਿਆ, ਨਾ ਉਹਨਾਂ ਦੀ ਬੀਬੀ ਦੇ ਕੋਲੇ ਗਿਆ, ਨਾ ਹੀ ਉਹਨੇ ਇੱਕ ਪਾਲਿਸੀ ਤੇ ਨੀਤੀ ਦੇ ਤਹਿਤ ਕਿ ਉਸ ਬੀਬੀ ਜਿਹੜੀ ਲਗਾਤਾਰ ਉਸ ਧਾਰਮਿਕ ਸਥਾਨ ਤੇ ਜਾਂਦੀ ਸੀ, ਧਾਰਮਿਕ ਸਥਾਨ ਮਾੜੇ ਥੋੜੀ ਹੁੰਦੇ ਆ? ਮਾੜੇ ਨਹੀਂ ਹੁੰਦੇ। ਧਾਰਮਿਕ ਸਥਾਨ ਸਾਰੇ ਚੜ੍ਹਦੀ ਕਲਾ ਚ ਹੁੰਦੇ ਆ, ਪਰ ਉਹਦੇ ਜਿਹੜੇ ਚਲਾਉਣ ਵਾਲੇ ਹੁੰਦੇ ਆ ਨਾ, ਉਹੀ ਜਿਹੜੇ ਆ, ਜਿਹੜੇ ਕੁਕਰਮ ਕਰਦੇ ਆ, ਗੈਰ ਸਿਧਾਂਤਕ ਗੱਲਾਂ ਕਰਦੇ ਆ, ਫਿਰ ਉਹ ਧਾਰਮਿਕ ਸਥਾਨ ਬਦਨਾਮ ਹੋ ਜਾਂਦੇ ਆ। ਧਾਰਮਿਕ ਸਥਾਨ ਬਦਨਾਮ ਨਹੀਂ ਕਰਨੇ ਚਾਹੀਦੇ, ਉਹ ਜਿਹੜੇ ਗਲਤ ਕੰਮ ਕਰਦੇ ਉਹੀ ਬਦਨਾਮ ਹੋਣੇ ਚਾਹੀਦੇ ਆ। ਜਿਵੇਂ ਹੁਣ ਅਕਾਲ ਤਖਤ ਸਾਹਿਬ ਹੈ, ਅਕਾਲ ਤਖਤ ਸਾਹਿਬ ਤੋਂ ਫੈਸਲਾ ਸਰਸੇ ਵਾਲੇ ਸਾਧ ਨੂੰ ਬਿਨਾਂ ਮੰਗਿਆ ਮਾਫੀ ਦੇਤੀ।
ਹਾਂ।
ਤੇ ਦਿੱਤੀ ਤਾਂ ਗਿਆਨੀ ਗੁਰਬਚਨ ਸਿੰਘ ਨੇ, ਕੌਮ ਨੇ ਦਬਾ ਕਰਕੇ ਵਾਪਸ ਕਰ ਲਿਆ। ਫਿਰ ਅਕਾਲ ਤਖਤ ਥੋੜੀ ਮਾੜਾ ਹੈ। ਉੱਥੇ ਬੈਠੇ ਬੰਦੇ ਬੰਦੇ, ਅਕਾਲ ਤਖਤ ਤੇ ਅਕਾਲੀ ਫੂਲਾ ਸਿੰਘ ਵੀ ਬੈਠਾ ਹੈ, ਅਕਾਲ ਤਖਤ ਤੇ ਭਾਈ ਜਗਤਾਰ ਸਿੰਘ ਹਵਾਰਾ ਕੌਮ ਦਾ ਜਥੇਦਾਰ ਵੀ ਬੈਠਾ ਹੈ, ਉਹਨੂੰ ਮਾੜਾ ਕਿਉਂ ਨਹੀਂ ਕਹਿੰਦੇ? ਇਸ ਕਰਕੇ ਇਹ ਸੰਸਥਾ ਮਾੜਾ ਨਹੀਂ ਹੁੰਦੀਆਂ। ਫਿਰ ਮੈਨੂੰ ਇਹ ਦੱਸੋ, ਮਹਿਰੋਂ ਸਾਹਿਬ ਦੀ ਕੋਈ ਪਿਛਲੀ ਕਿੜ ਹੋਵੇ, ਉਹਦਾ ਕੋਈ ਰਿਕਾਰਡ ਕਢਾਓ ਕਿ ਬਾਬੇ ਨਾਲ ਪੁਰਾਣੀ ਕਿੜ ਹੋਵੇ, ਉਸ ਬਾਬੇ ਦੇ ਨਾਲ ਕੋਈ ਉਹਦਾ ਕੋਈ ਐਸਾ ਲੈਣਾ ਦੇਣਾ ਹੋਵੇ ਕਿ ਮੈਂ ਇਹਨੂੰ ਇਸ ਤਰੀਕੇ ਕਰਾਂ। ਫਿਰ ਜਾਂ ਕਿਤੇ ਅੰਮ੍ਰਿਤਪਾਲ ਨੇ ਉਸ ਬੀਬੀ ਦੇ ਬੰਦੇ ਕੋਈ ਬੰਦੇ ਛੱਡੇ ਹੋਣ ਵੀ ਇਹ ਡੇਰੇ ਜਾਂਦੀ ਆ, ਆਓ ਪੁੱਛੀਏ ਇਹਦੀ ਰੇਕੀ ਕੀਤੀ ਹੈ। ਉਹਨੇ ਤਾਂ ਬੀਬੀ ਨੂੰ ਕੁਛ ਕਿਹਾ ਹੀ ਨਹੀਂ, ਬੀਬੀ ਨੇ ਆਪ ਸੰਪਰਕ ਕੀਤਾ, ਆਪ ਸਾਰੀ ਵਿਥਿਆ ਦੱਸੀ, ਆਪ ਹੀ ਸਾਰੀ ਗਈ। ਉਸ ਵਿਥਿਆ ਨੂੰ ਲੈ ਕੇ ਅੰਮ੍ਰਿਤਪਾਲ ਗਿਆ, ਗੱਲਬਾਤ ਕੀਤੀ, ਮੂੰਹੋਂ ਸਾਰੇ ਇਕਬਾਲ ਹੋ ਗਏ। ਇਹ ਸਾਰੇ ਗੱਲ ਨੂੰ ਤਰੋੜ ਮਰੋੜ ਕੇ ਇੱਧਰ ਕਰ ਦੇਣਾ, ਤੇ ਫਿਰ ਇਹ ਕੀ ਚਾਹੀਦਾ ਸੀ? ਇਹਦੇ ਰੌਲਾ ਪਾਉਣ ਦੇ ਨਾਲ ਉਹ ਬਾਬਾ ਉੱਠਦਾ, ਜਨਤਕ ਤੌਰ ਤੇ ਮਾਫੀ ਮੰਗ ਲੈਂਦਾ ਕਿ ਮੈਥੋਂ ਕੁਕਰਮ ਹੋ ਗਿਆ, ਮੈਂ ਬਹੁਤ ਮਾੜਾ ਕੰਮ ਕੀਤਾ, ਨਹੀਂ ਕਰਨਾ ਚਾਹੀਦਾ
ਅੱਜ ਵੀ ਨਹੀਂ ਮੰਨ ਰਹੇ ਕਿ ਅਸੀਂ ਕੁਕਰਮ ਕੀਤਾ। ਤੁਸੀਂ ਕਿਹਾ ਕਿ ਜਨਤਕ ਤੌਰ ਤੇ ਮਾਫੀ ਮੰਗ ਲੈ, ਗਲਤੀ ਤਾਂ ਅੱਜ ਵੀ ਨਹੀਂ ਮੰਨੀ ਉਹਨਾਂ ਨੇ।
ਉਹ ਨਾ ਮੰਨੇ ਜੀ।
ਹਾਂ।
ਨਾ ਮੰਨੇ
ਜੀ।
ਉਹ ਤਾਂ ਫਿਰ ਮਹਾਰਾਜ ਕਹਿੰਦੇ ਆ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਕਿਉਂਕਿ ਜਿਹੜੀ ਸੰਗਤ ਹੁੰਦੀ ਹੈ, ਰੱਬ ਦਾ ਰੂਪ ਹੁੰਦੀ ਹੈ, ਉਹਨੂੰ ਪਤਾ ਲੱਗ ਜਾਂਦਾ ਕੌਣ ਸੱਚਾ ਤੇ ਕੌਣ ਝੂਠਾ।
ਜੀ। ਫਿਰ ਦੂਜੀ ਗੱਲ ਇਹਦੇ ਚ ਇੱਕ ਇਹ ਵੀ ਆਉਂਦੀ ਹੈ ਕਿ ਬਹੁਤ ਸਾਰੇ ਪੰਥਕ ਜਥੇਬੰਦੀਆਂ ਦੇ ਆਗੂ ਜਿਹੜੇ ਆਪਦੇ ਆਪ ਨੂੰ ਕਹਿੰਦੇ ਕਿ ਪੰਥ ਦੇ ਰਖਵਾਲੇ ਅਸੀਂ ਆ, ਮਹਿਰੋਂ ਨੇ ਰੋ ਰੋ ਕੇ ਇਹ ਗੱਲ ਕਹੀ ਕਿ ਮੇਰੇ ਨਾਲ ਕੋਈ ਵੀ ਨਹੀਂ ਖੜਿਆ, ਸਾਰੇ ਜਾ ਕੇ ਚੁੱਪ ਕਰ ਗਏ ਇਸ ਮਸਲੇ ਤੇ।
ਮਹਿਰੋਂ ਨੂੰ ਰੋਣ ਦੀ ਲੋੜ ਨਹੀਂ ਹੁੰਦੀ। ਠੀਕ ਆ, ਭਾਵੁਕ ਹੋ ਗਿਆ, ਉਹਦੇ ਅੰਦਰ ਦੀ ਭਾਵਨਾ ਲੱਗਦੀ ਹੈ। ਜਦੋਂ ਬੰਦੇ ਨੂੰ ਐਂ ਲੱਗੇ ਨਾ ਮੈਂ ਸੱਚ ਮਾਰਗ ਤੇ ਚੱਲਿਆ, ਸੱਚ ਮਾਰਗ ਤੇ ਚੱਲਿਆ, ਤੇ ਜਦੋਂ ਉਹਨੂੰ ਐਂ ਲੱਗੇ ਆਸ ਦੀ ਕਿਰਨ ਜਿਹੜੀ, ਉਹਨੂੰ ਐਂ ਲੱਗੇ ਵੀ ਇਹਨਾਂ ਦੇ ਨਾਲ ਮੇਰੇ ਜਿਹੜੇ ਬੰਦੇ ਪੰਥ ਦਾ ਰੌਲਾ ਪਾਉਂਦੇ, ਉਹਨਾਂ ਨੇ ਮੇਰੇ ਨਾਲ ਖੜਨਾ ਚਾਹੀਦਾ ਸੀਗਾ। ਤੇ ਜਦੋਂ ਉਹਨੂੰ ਆਸ ਨਾ ਹੋਵੇ, ਫਿਰ ਬੰਦਾ ਭਾਵੁਕ ਹੋ ਕੇ ਲੜਦਾ ਹੈ, ਰੋਂਦਾ ਹੈ। ਉਹਦੇ ਮਨ, ਕਈ ਵਾਰੀ ਮੈਂ ਵੀ ਭਾਵੁਕ ਹੋ ਜਾਂਦਾ ਜਦੋਂ ਪੰਥ ਦੀ ਕਿਤੇ ਗੱਲ ਹੁੰਦੀ ਹੈ, ਸਾਰੇ ਭਾਵੁਕ ਹੋ ਜਾਂਦੇ ਹੁੰਦੇ ਆ। ਉਹਨੂੰ ਭਾਵੁਕ ਹੋਣ ਤੋਂ ਲਓ, ਉਹਦੀ ਅੰਦਰਲੀ ਅਵਸਥਾ ਕੀ ਹੈ। ਇਸ ਕਰਕੇ ਅੰਮ੍ਰਿਤਪਾਲ ਦੇ ਨਾਲ ਸਾਰੇ ਆ ਨਾਲ।
ਜੀ
ਮੈਨੂੰ ਅੰਮ੍ਰਿਤਪਾਲ ਸਿੰਘ ਮਿਲਿਆ ਸੀਗਾ, ਉਹ ਮਿਲਿਆ ਸੀ ਮੈਨੂੰ ਫਰੀਦਕੋਟ।
ਤੇ ਫਰੀਦਕੋਟ ਜਦੋਂ ਅਸੀਂ ਸਟੇਡੀਅਮ, ਸਰਬਜੀਤ ਸਿੰਘ ਵੀ ਉੱਥੇ ਸੀਗਾ ਤੇ ਅੰਮ੍ਰਿਤਪਾਲ ਨੂੰ ਕਿਹਾ, ਅੰਮ੍ਰਿਤਪਾਲ ਬੇਫਿਕਰ ਰਹੀਂ, ਅਸੀਂ ਤੇਰੇ ਨਾਲ ਆ। ਕਿਉਂਕਿ ਅੰਮ੍ਰਿਤਪਾਲ ਨੂੰ ਪਹਿਲਾਂ ਇੱਕ ਜਦੋਂ ਪੰਗਾ ਪੈ ਗਿਆ ਸੀਗਾ, ਕਿੱਥੇ ਪੈ ਗਿਆ ਸੀ? ਬਰਨਾਲੇ 'ਚ ਪੈ ਗਿਆ, ਨਥਾਣੇ, ਆਪਣੇ ਧਨੌਲੇ। ਉਸ ਵੇਲੇ ਕੋਈ ਨਹੀਂ ਖੜਿਆ। ਸਭ ਤੋਂ ਪਹਿਲਾਂ ਮੈਂ ਬਰਗਾੜੀ ਮੋਰਚੇ 'ਚੋਂ ਭੱਜ ਕੇ ਗਿਆ, ਅੰਮ੍ਰਿਤਪਾਲ ਧਨੌਲੇ ਥਾਣੇ ਦੇ ਵਿੱਚ ਫੜਿਆ ਹੋਇਆ ਸੀਗਾ ਤੇ ਉੱਥੇ ਪਿੰਡ ਕੋਟ ਦੁੰਨੇ ਦਾ ਰੌਲਾ ਸੀਗਾ ਤੇ ਕੋਈ ਖੜੇ ਨਾ ਖੜੇ, ਫਿਰ ਗੱਡੀਆਂ ਵੀ ਫੜ ਲਈਆਂ। ਫਿਰ ਦਾਸ ਆਪਣੀ ਸੰਗਤ ਦੇ ਨਾਲ ਗਿਆ, ਉੱਥੇ ਜਾ ਕੇ ਉਹਦੇ ਨਾਲ ਉੱਥੇ ਖੜਿਆ ਚਟਾਨ ਵਾਂਗ। ਮੈਂ ਕਿਹੜਾ ਅਹਿਸਾਨ ਕੀਤਾ, ਇਹ ਤਾਂ ਸਾਰਿਆਂ ਦੀ ਡਿਊਟੀ ਬਣਦੀ ਸੀ। ਉੱਥੇ ਗਏ, ਉਸ ਨਾਲ ਦੇ ਮੁੰਡਾ ਸਪਾਲ ਸੀਗਾ, ਅਸੀਂ ਸਾਰੇ ਸੀਗੇ, ਸਾਰੇ ਇਕੱਠੇ ਹੋ ਕੇ ਤੇ ਮੇਰੇ ਨਾਲ ਮੇਰੀ ਯਾਨੀ ਕਿ 3 ਕੁ ਸਾਲ ਦਾ ਮੇਰਾ ਪੋਤਰਾ ਵੀ ਸੀ, ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਵਿੱਚ ਅਸੀਂ ਲੱਗੇ ਹੋਏ ਸੀਗੇ। ਉਸ ਚੱਕਰ ਦੇ ਵਿੱਚ ਅਸੀਂ ਜਾ ਕੇ ਫਿਰ ਅੰਮ੍ਰਿਤਪਾਲ ਸਿੰਘ ਨੂੰ ਗੱਲ ਕੀਤੀ, ਉੱਥੇ ਡੀਐਸਪੀ ਨਾਲ ਗੱਲ ਕੀਤੀ, ਐਸਐਚਓ ਨਾਲ ਗੱਲ ਕੀਤੀ, ਉਸੇ ਟਾਈਮ ਬਾਹਰ ਕਢਾਇਆ। ਫਿਰ ਜਿਹੜੀਆਂ ਇਹਨਾਂ ਦੀਆਂ ਗੱਡੀਆਂ ਸੀ, ਉਹਨਾਂ ਦੀਆਂ ਜ਼ਮਾਨਤਾਂ ਬਾਰੇ ਸਾਰੀ ਡਿਊਟੀ ਲਾ ਕੇ ਆਏ ਵੀ ਗੱਡੀਆਂ ਵੀ ਆਈਆਂ। ਹੋ ਸਕਦਾ ਉਦੋਂ ਬਾਅਦ ਵੀ ਉਹ ਕੁਝ ਰਹਿ ਗਈਆਂ ਨਾ, ਪਰ ਮੇਰੇ ਮੁਤਾਬਕ ਉਹ ਸਾਰੀਆਂ ਗੱਡੀਆਂ ਅਸੀਂ ਛੁਡਾ ਕੇ ਲਿਆਂਦੀਆਂ ਤੇ ਉਹਨਾਂ ਦੇ ਨਾਲ ਖੜਾ ਕਿਉਂ ਨਹੀਂ? ਅੱਜ ਵੀ ਖੜੇ ਆ ਤੇ ਕੱਲ ਵੀ ਖੜੇ ਆ। ਤੇ ਫਿਰ ਮੈਨੂੰ ਇਹ ਦੱਸੋ, ਮੈਂ ਦੂਜੇ ਪਾਸੇ ਇਹ ਵੀ ਕਹਿਣਾ ਚਾਹੀਦਾ ਹੈ, ਜਿਹੜੀ ਜਗਰਾਉਂ ਪੁਲਿਸ ਹੈ, ਜਿਹੜੀ ਪੁਲਿਸ ਆ ਉਹ ਕਾਨੂੰਨ ਨੂੰ ਸਹੀ ਰਸਤੇ ਤੋਰਦੀ ਹੈ। ਜਦੋਂ ਪੁਲਿਸ ਨੂੰ ਪਤਾ ਲੱਗ ਜਾਂਦਾ, ਜਿਹੜੀ ਇੰਟਰਨਲ ਉਹਦੀ ਗੱਲ ਹੁੰਦੀ ਹੈ। ਹੁਣ ਜਿਹੜਾ ਐਸਐਸਪੀ ਜਗਰਾਉਂ ਹੈ, ਡੀਐਸਪੀ ਜਗਰਾਉਂ ਹੈ, ਉਹਨਾਂ ਨੂੰ ਸਾਰਿਆਂ ਨੂੰ ਤੁਰੰਤ ਇਹ ਗੱਲ ਤਹਿਕੀਕਾਤ ਕਰਕੇ ਉਹ ਗੱਲ ਜਨਤਕ ਕਰਨੀ ਚਾਹੀਦੀ ਸੀ। ਫਿਰ ਇੰਨਾ ਦਬਾਅ ਵੱਧ ਗਿਆ ਜਦੋਂ ਅੰਮ੍ਰਿਤਪਾਲ ਨੂੰ ਉਹ ਖਰੀਦ ਨਾ ਸਕੇ, ਅੰਮ੍ਰਿਤਪਾਲ ਨੂੰ ਆਪਦੇ ਗਲਾਵੇ 'ਚ ਲੈ ਨਾ ਸਕੇ, ਉਹ ਸੱਚ ਬੋਲਦਾ ਗਿਆ। ਤੇ ਫਿਰ ਭਾਈ ਜਿਵੇਂ ਮੈਨੂੰ ਪਤਾ ਲੱਗਿਆ ਕਿ ਉਹਨਾਂ ਨੇ ਬੀਬੀ ਨੂੰ ਅਗਵਾ ਕਰ ਲਿਆ ਤੇ ਅਗਵਾ ਕਰਕੇ ਉਹਦੇ ਵਿਰੁੱਧ ਬਿਆਨ ਦਵਾ ਕੇ ਉਹਦੇ ਤੇ ਪਰਚਾ ਦਵਾਉਣ ਦੀ ਕੋਸ਼ਿਸ਼, ਤਾਂ ਇਹ ਤਾਂ ਨੈਗਲੀਜੈਂਸੀ ਹੈ। ਇਸ ਕਰਕੇ ਇਹੋ ਜਿਹੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਇਹ ਤਾਂ ਉਲਟਾ
ਪਹਿਲਾਂ ਉਹ ਕੁੜੀ ਫੁੱਟ ਫੁੱਟ ਕੇ ਰੋਈ, ਮੰਨੀ ਸਾਰਾ ਕੁਝ, ਫਿਰ ਜਾ ਕੇ ਬਾਬੇ ਦੇ ਹੱਕ 'ਚ ਖੜ ਗਈ। ਕੀ ਪੈਸਾ ਮੁੱਖ ਹੋ ਗਿਆ? ਫਿਰ Amritpal Singh ਮਹਿਰੋ ਜਾਂ ਹੋਰ ਨੌਜਵਾਨ ਜਿਹੜੇ ਇਹਨਾਂ ਚੀਜ਼ਾਂ ਨੂੰ ਲੈ ਕੇ ਬੋਲਦੇ ਨੇ, ਫਿਰ ਉਹ ਕੀ ਸੋਚਣਗੇ?
ਬੀਬੀ ਨੂੰ ਇਸ ਤਰੀਕੇ ਆਪਣੇ ਬਿਆਨਾਂ ਤੋਂ ਬਦਲਣਾ ਨਹੀਂ ਚਾਹੀਦਾ। ਹੁਣ ਜੇ ਬੀਬੀਆਂ ਦੇ ਹੱਕ ਦੇ ਵਿੱਚ ਉਹ, ਹੁਣ ਬਾਬਾ ਦੁੱਧ ਧੋਤਾ ਤਾਂ ਹੋ ਗਿਆ ਨਹੀਂ, ਨਾ ਹੀ ਉਹਦੇ ਜਿਹੜੇ ਬੀਬੀ ਨੇ ਪਹਿਲਾਂ ਬੋਲਿਆ ਉਹ ਚੀਜ਼ਾਂ ਵਾਪਸ ਹੋ ਗਈਆਂ। ਬੀਬੀ ਨੂੰ ਕਹਿਣਾ ਹੈ ਵੀ ਤੂੰ ਆਪਦੀ ਅਣਖ ਤੇ ਗੈਰਤ ਤੇ ਜ਼ਮੀਰ ਨੂੰ ਮੁੱਖ ਰੱਖ ਕੇ ਤੇ ਆਪਣੇ ਬਿਆਨਾਂ ਤੋਂ ਉਹਨੂੰ ਖਿਸਕਣਾ ਨਹੀਂ ਚਾਹੀਦਾ। ਹਾਂ, ਜੇ ਉਹ ਬਾਬੇ ਨੂੰ ਮਾਫੀ ਵੈਸੇ ਦੇਣਾ ਚਾਹੁੰਦੀ ਹੈ, ਉਹ ਕਹਦੇ ਮੈਂ ਮਾਫੀ ਦੇਣਾ ਚਾਹੁੰਦੀ ਹਾਂ, ਮੈਂ ਕੇਸ ਨਹੀਂ ਲੜਨਾ ਚਾਹੁੰਦੀ। ਜਿਹੜਾ ਬੰਦਾ ਉਹਦੇ ਹੱਕ 'ਚ ਡਟਿਆ ਹੈ, ਉਹ ਕਹਿ ਦੇਵੇ, ਉਹਦੇ ਵਿਰੁੱਧ ਉਹ ਜਾ ਕੇ ਉਹ ਖੜ ਜਾਵੇ, ਇਹ ਤਾਂ ਗੈਰ ਇਨਸਾਨੀਅਤ ਆ। ਬਾਣੀ ਕੀ ਕਹਿੰਦੀ ਹੈ? ਬਾਣੀ ਕਹਿੰਦੀ ਹੈ ਕਿ ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਪਹਿਲਾਂ ਬੀਬੀ ਤਾਂ ਉਪਦੇਸ਼ ਦਿੰਦੀ ਸੀਗੀ, ਬਾਬੇ ਨੇ ਬਹੁਤ ਮਾੜਾ ਕੰਮ ਕੀਤਾ ਹੈ।
ਸਾਰਿਆਂ ਨੂੰ ਕਹਿੰਦੀ ਸੀ ਤੇ ਮਹਿਰੋਂ ਸਾਹਿਬ ਨੇ ਉਹਦੇ ਮੁਤਾਬਕ, ਸਿੱਖੀ ਸਿਧਾਂਤ ਦੇ ਮੁਤਾਬਕ, ਜਿਵੇਂ ਸਾਡਾ ਬੀਬੀਆਂ ਦੀ ਅਸੀਂ ਰੱਖਿਆ ਕਰਦੇ ਹਾਂ, ਸਾਡਾ ਫਰਜ਼ ਹੈ, ਇਹ ਸਾਰਿਆਂ ਦਾ ਫਰਜ਼ ਬਣਦਾ ਹੈ। ਇਹ ਉਹਦੇ ਮੁਤਾਬਕ ਇਹ ਉਹ ਬੀਬੀ ਨਾਲ ਬਦਲਣਾ, ਉਹਨੇ ਗੈਰ ਅਖਲਾਕੀ ਤੇ ਗੈਰ ਸਿਧਾਂਤ ਕੀਤੀ ਹੈ। ਤੇ ਬਾਣੀ ਇਹ ਵੀ ਕਹਿੰਦੀ ਹੈ, ਬਚਨ ਕਰ ਖਿਸਕ ਜਾਏ ਸੋ ਨਰ ਕੱਚਾ ਹੈ, ਆਪਣੇ ਬਚਨਾਂ ਤੋਂ ਖਿਸਕ ਜਾਣਾ। ਇਹ ਬੀਬੀ ਨੇ ਹੋਰ ਜਿਹੜੀਆਂ ਬੀਬੀਆਂ, ਭਾਵੇਂ ਸਾਡਾ ਫਰਜ਼ ਹੈ ਕਿ ਅਸੀਂ ਸੱਚ ਨੂੰ ਸੱਚ ਕਵਾਂਗੇ, ਇਹਦੇ ਮਗਰ ਲੱਗ ਕੇ ਅਸੀਂ ਇਹ ਨਹੀਂ ਹੈਗਾ ਕਿ ਬੀਬੀਆਂ ਦੀ ਮਦਦ ਕਰਨਾ ਛੱਡ ਦਾਂਗੇ, ਪਰ ਇਸ ਦੇ ਨਾਲ ਇਹੋ ਜਿਹਾ ਬਿਆਨ ਬਦਲਣ ਕਰਕੇ, ਇਹੋ ਜਿਹਾ ਉਲਟ ਚੱਕਰ ਰਿਵਿਊ ਕਰਕੇ, ਪ੍ਰੈਸ਼ਰ ਦੇ ਹੇਠ ਆ ਕੇ ਇਹ ਬੀਬੀ ਨੇ ਬਿਆਨ ਬਦਲਣ ਦੇ ਨਾਲ ਦੂਜੀਆਂ ਬੀਬੀਆਂ ਤੇ ਅਸਰ ਪੈਂਦਾ। ਹੁਣ ਕੌਣ ਖੜੂਗਾ ਬੀਬੀਆਂ ਦੇ ਹੱਕ 'ਚ? ਕੌਣ ਖੜੂਗਾ? ਪਰ ਮੈਂ ਬੀਬੀਆਂ ਨੂੰ ਇਹ ਵੀ ਕਹਿਣਾ ਚਾਹੁੰਦਾ, ਬੀਬੀਆਂ ਨੂੰ ਇਹ ਵੀ ਕਹਿਣਾ, ਬੀਬੀਓ ਭੈਣੋ, ਅਸੀਂ ਇਸ ਤਰੀਕੇ ਜ਼ਬਰ ਦੇ ਵਿਰੁੱਧ ਅਸੀਂ ਪਿੱਛੇ ਨਹੀਂ ਹਟਾਂਗੇ, ਵੇਖ ਕੇ ਵੀ ਉਹ ਗਲਤ ਹੋ ਗਿਆ, ਗਲਤ ਹੋ ਗਿਆ, ਗਲਤ ਹੋ ਗਿਆ। ਪੰਜੇ ਉਂਗਲਾਂ ਨਹੀਂ ਇੱਕੋ ਜਿਹੀਆਂ ਹੁੰਦੀਆਂ। ਕਈ ਬੀਬੀਆਂ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਬੀਬੀਆਂ ਚਟਾਨ ਵਾਂਗ ਖੜੀਆਂ, ਜਿਹੜੀਆਂ ਬੀਬੀਆਂ ਨੇ ਸ਼ਹੀਦੀਆਂ ਦੇਤੀਆਂ, ਜਿਹੜੀਆਂ ਅੱਜ ਵੀ ਚਟਾਨ ਵਾਂਗ ਲੜ ਰਹੀਆਂ ਤੇ ਜੇਲ੍ਹਾਂ ਦੇ ਵਿੱਚ
ਕੁਰਬਾਨੀ ਕਰ ਗਈਆਂ ਪੰਥ ਲਈ, ਪਰ ਉਹ ਬੀਬੀਆਂ ਵੀ ਆਈਆਂ ਜਿਹੜੀਆਂ ਉਸ ਬਾਬੇ ਦੇ ਹੱਕ 'ਚ ਆ ਕੇ ਖੜ ਗਈਆਂ, ਜਿਨ੍ਹਾਂ ਇਹ ਆਖਿਆ ਕਿ ਸਾਡੇ ਨਾਲ ਬਲਾਤਕਾਰ ਕਿਉਂ ਨਹੀਂ ਕਰਤਾ ਬੀਬੀਆਂ ਨੇ। ਉਹ ਕੀ ਹੇਮਾ ਮਾਲਿਨੀ ਸੀ ਜਿਹਦੇ ਨਾਲ ਹੋ ਗਿਆ?
ਇਹ ਗੱਲ ਇਹ ਹੈ, ਹੁਣ ਜਿਹੜਾ ਬਲਾਤਕਾਰੀ ਹੁੰਦਾ ਹੈ, ਉਹ ਫਿਰ ਸਾਰਿਆਂ ਨਾਲ ਥੋੜ੍ਹੀ ਬਲਾਤਕਾਰ ਦੇ ਚੱਕਰ 'ਚ ਹੈ। ਇਹਦਾ ਮਤਲਬ ਇਹ ਕਹਿ ਦੇਣਾ, ਇਹ ਕਿੱਡੀ ਕੁ ਤਰਕ ਤੇ ਸਿਧਾਂਤ ਦੀ ਗੱਲ ਹੈ ਵੀ ਜੇ ਬੀਬੀ ਫਲਾਣੀਆਂ ਬੀਬੀਆਂ ਨੂੰ ਕਹਿੰਦਾ, ਸਾਨੂੰ ਵੀ ਕੋਈ ਜ਼ਰੂਰੀ ਹੈ ਕਿ ਉਸ ਬੀਬੀ ਨੂੰ ਕਿਹਾ ਤੇ ਸਾਰੀਆਂ ਨੂੰ ਉਹ ਕਹੀ ਜਾਵੇ? ਐ ਨਹੀਂ ਹੋਇਆ ਕਰਦਾ। ਇਸ ਕਰਕੇ ਇਸ ਗੱਲ ਤੇ ਮਿੱਟੀ ਪਾ ਦੇਣੀ, ਇਹ ਸਿਧਾਂਤ ਨਹੀਂ ਤੇ ਨਾ ਹੀ ਇਹ ਤਰਕ ਹੈ, ਨਾ ਹੀ ਇਹ ਵਜ਼ਨਦਾਰ ਗੱਲ ਹੈ। ਹਾਂ, ਜਿਹੜੀ ਬੀਬੀ ਨੇ ਫਿਰ ਦੂਜੇ ਪਾਸੇ ਤੁਸੀਂ ਦੱਸੋ, ਜੇ ਉਹ ਬੀਬੀਆਂ ਸਾਰੀਆਂ ਕਹਿੰਦੀਆਂ ਵੀ ਜੇ ਉਹਨੂੰ ਮਾੜਾ ਕਿਹਾ ਤੇ ਸਾਨੂੰ ਕਿਸੇ ਨੂੰ ਮਾੜਾ ਨਹੀਂ ਕਿਹਾ, ਫਿਰ ਅੰਮ੍ਰਿਤਪਾਲ ਉਸ ਬੀਬੀ ਨੂੰ ਕਹਿ ਰਿਹਾ ਵੀ ਇਹਦੇ ਨਾਲ ਮਾੜਾ ਕਿਹਾ, ਇਹ ਦੂਜੀਆਂ ਬੀਬੀਆਂ ਨੂੰ ਅੰਮ੍ਰਿਤਪਾਲ ਵੀ ਨਹੀਂ ਕਹਿ ਰਿਹਾ ਬਾਬੇ ਨੇ ਤੁਹਾਨੂੰ ਕੁਛ ਕਿਹਾ। ਅੰਮ੍ਰਿਤਪਾਲ ਕਹਿ ਰਿਹਾ ਕਿ ਵੀ ਤੁਹਾਨੂੰ ਵੀ ਜਿੰਨੀਆਂ ਸਾਰੀਆਂ ਬੀਬੀਆਂ ਤੁਸੀਂ ਆਈਆਂ ਹੋ, ਇਹ ਤੁਹਾਨੂੰ ਇਹਨਾਂ ਨੇ ਕਿਹਾ, ਤੁਸੀਂ ਚੁੱਪ ਹੋ ਗਈ ਹੋ? ਉਹਨੇ ਇਹ ਤਾਂ ਕਿਹਾ ਹੀ ਨਹੀਂ, ਉਹਨੇ ਤਾਂ ਇਹੀ ਕਿਹਾ। ਤੇ ਐਂ ਕਰੋ, ਜੇ ਬਾਹਲੀ ਗੱਲ ਹੈ, ਜੇ ਬਾਹਲੇ ਸੱਚੇ ਬਣਦੇ ਹੋ, ਪਰ ਉਸ ਬੀਬੀ ਨੂੰ ਬਿਠਾਓ, ਪੁਲਿਸ ਨੂੰ ਬਿਠਾਓ, ਮਹਿਰੋਂ ਸਾਹਿਬ ਨੂੰ ਬਿਠਾਓ। ਤੇ ਜੇ ਫਰਜ਼ ਕਰੋ ਮਹਿਰਿਆਂ ਦੀ ਗੱਲ ਤੇ ਇਤਬਾਰ ਨਹੀਂ ਹੈਗਾ, ਤੇ ਤੁਸੀਂ ਪੰਥ ਦੇ ਚੰਗੇ ਮਹਾਨ ਅੱਛੇ ਬੰਦੇ ਚਲੇ ਜਾਣ, ਉੱਥੇ ਬੈਠ ਕੇ ਸਾਹਮਣੇ ਡਿਬੇਟ ਕਰਾ ਦੇ। ਜਿਹੜੀ ਪੁਲਿਸ ਕਹਿੰਦੀ ਹੈ ਕਿ ਬਾਬੇ ਦੇ ਹੱਕ 'ਚ ਬੀਬੀ ਆ ਗਈ ਹੈ, ਬਾਬਾ ਵੀ ਉੱਥੇ ਬੈਠ ਜਾਵੇ। ਉੱਥੇ ਉਹ ਬੀਬੀ ਜਿਹਨਾਂ ਧੱਕਾ ਹੋਇਆ ਹੈ, ਇਹਨੂੰ ਕੋਈ ਘਰੋਂ ਤਾਂ ਬੁਲਾਉਣ ਨਹੀਂ ਗਿਆ ਸੀ, ਉਹਨੇ ਆਪ ਹੀ ਬੀਬੀ ਨੇ ਦੁੱਖ ਦੱਸਿਆ। ਉਹ ਆ ਕੇ ਇੱਕ ਟੇਬਲ ਤੇ ਉਹ ਬੈਠ ਜਾਵੇ, ਇੱਕ ਤੇ ਮਹਿਰੋਂ ਸਾਹਿਬ ਬੈਠ ਲੈਣ, ਉੱਥੇ ਪੰਥ ਦੇ ਜਿਹੜੇ ਨਿਊਟਰਲ ਬੰਦੇ ਆ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੀ ਸੱਚ ਦੀ ਗੱਲ ਕਰਨਾ ਚਾਹੁੰਦੇ ਆ, ਉਹ ਬੈਠ ਜਾਣ। ਉੱਥੇ ਕੋਈ ਆਪਣੀਆਂ ਪੰਥਕ ਜਥੇਬੰਦੀਆਂ ਦੇ ਬੰਦੇ ਜਿਹੜੇ ਅਣਖੀ ਗੈਰਤਮੰਦ ਕੁਝ ਬੰਦੇ, ਉਹ ਬੈਠ ਜਾਣ, ਨਿਹੰਗ ਸਿੰਘ ਜਥੇਬੰਦੀਆਂ ਬੈਠ ਜਾਣ।
ਲੈ ਕੇ ਸ਼੍ਰੋਮਣੀ ਕਮੇਟੀ ਤੇ ਬਹੁਤ ਸਵਾਲ ਉੱਠਿਆ ਕਿ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅਜਿਹੇ ਕੁਕਰਮ ਹੋ ਰਹੇ ਸੀ ਤੇ ਸ਼੍ਰੋਮਣੀ ਕਮੇਟੀ ਅੱਜ ਤੱਕ ਚੁੱਪ ਕਿਉਂ ਬੈਠੀ ਹੋਈ?
ਜਿਹੜੇ ਸਰਸੇ ਵਾਲੇ ਸਾਧ ਨੂੰ, ਬਲਾਤਕਾਰੀ ਨੂੰ ਬਿਨਾਂ ਮੰਗਿਆ ਮਾਫੀ ਦੇ ਸਕਦੇ ਆ, ਤੇ ਭਾਈ ਹੁਣ ਬਾਲਿਆਂ ਜਾਵੇ ਤੁਸੀਂ ਕਹੀ ਜਾਓ ਸ਼੍ਰੋਮਣੀ ਕਮੇਟੀ ਆਹ ਕਰੇ, ਉੱਥੋਂ ਆਹ ਹੁਕਮ ਆਵੇ, ਉੱਥੋਂ ਨਾ ਹੁਕਮ ਆਉਣਾ ਨਾ ਕਰਨਾ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਆ ਗਲੀਆਂ 'ਚ ਰੁਲ ਗਏ ਆ, ਤੇ ਜਿਨ੍ਹਾਂ ਨੇ ਰੋਲੇ ਆ ਨਾ ਮੈਸੇਂਜਰ ਆਫ ਗੋਡ ਫਿਲਮ, ਤੇ ਉਹਨਾਂ ਦੀ ਰਾਖੀ ਗਨਮੈਨ ਕਰਦੇ ਰਹੇ ਆ। ਤੇ ਆ ਮੈਂ ਤੁਹਾਡੇ ਸਾਹਮਣੇ ਖੜਾ, ਸਾਡੇ ਤੇ ਲੱਕੜਾਂ ਚੋਰੀ ਦੇ ਪਰਚੇ ਪਾ ਕੇ, ਦੇਸ਼ ਧਰੋਹੀ ਦੇ ਪਰਚੇ ਪਾ ਕੇ, ਸਾਡੇ ਤੇ ਪਰਚੇ ਤਾਂ ਪਏ। ਅਸੀਂ ਪੰਥ ਦੀ ਗੱਲ ਕੀਤੀ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕੀਤੀ। ਵੋਟਾਂ ਤਾਂ ਸਾਨੂੰ ਵੀ ਚਾਹੀਦੀਆਂ। ਇਹ ਵੋਟਾਂ ਮਾਰੇ ਸਾਰੇ ਚੁੱਪ ਕਰਦੇ ਆ ਕਿ ਇੱਧਰ ਕਿਤੇ ਜੇ ਅਸੀਂ ਇਹਨਾਂ ਦੇ ਹੱਕ 'ਚ ਬੋਲ ਗਏ ਸਾਡੀਆਂ ਵੋਟਾਂ ਟੁੱਟ ਜਾਣਗੀਆਂ। ਮੈਂ ਕਹਿਣਾ ਮੈਨੂੰ ਇੱਕ ਵੋਟ ਵੀ ਨਾ ਪਵੇ। ਪੰਥ ਦੀ ਗੱਲ ਕੀਤੀ ਆ, ਕਰਦੇ ਰਵਾਂਗੇ। ਸੱਚ ਦੀ ਗੱਲ ਕੀਤੀ ਆ, ਕਰਦੇ ਰਵਾਂਗੇ। ਐਂ ਕਰੋ, ਚਲੋ ਚਲੋ ਠੀਕ ਹੈ, ਬੀਬੀ ਸਾਬਤ ਕਰ ਦੇਵੇ, ਬਾਬਾ ਸਾਬਤ ਕਰੇ ਮਹਿਰੋਂ ਗਲਤ ਹੈ। ਅਸੀਂ ਸਾਰੇ ਪੰਥ 'ਚ ਲਿਆਵਾਂਗੇ ਮਹਿਰੋਂ ਸਾਹਿਬ ਨੇ ਗਲਤ ਇਹ ਕਹਾਣੀ ਬਣਾਈ ਹੈ, ਸਾਜ਼ਿਸ਼ ਬਣਾਈ ਹੈ। ਫਿਰ ਇੱਕ ਗੱਲ ਤਾਂ ਹੋਣੀ ਹੈ ਨਾ, ਫਿਰ ਲਿਆਓ, ਆਓ ਬੈਠੋ ਸਾਰੇ ਇਕੱਠੇ ਹੋਏ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ, ਭਗਵੰਤ ਮਾਨ ਸਰਕਾਰ ਨੂੰ ਕਹਿਣਾ, ਇੱਕ ਪਾਸੇ ਤਾਂ ਕਹਿਣਾ ਬੀਬੀਆਂ ਦੀ ਇੱਜ਼ਤ ਹੋਣੀ ਚਾਹੀਦੀ ਹੈ, ਥਾਣਿਆਂ 'ਚ ਵੀ ਇੱਜ਼ਤ ਹੋਣੀ ਚਾਹੀਦੀ ਹੈ, ਤੇ ਜੇ ਕਿਤੇ ਜਿਹੜਾ ਕੰਮ ਪੁਲਿਸ ਨੂੰ ਕਰਨਾ ਚਾਹੀਦਾ ਸੀ, ਜਿਹੜਾ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਸੀ, ਜੇ ਉਹ ਕੰਮ ਮਹਿਰੋਂ ਸਾਹਿਬ ਨੇ ਕਰ ਲਿਆ ਤੇ ਉਹਨੇ ਤਕਨੀਕ ਨਾਲ ਕੀਤਾ, ਉਹਨੇ ਕੋਈ ਐ ਨਹੀਂ ਗਿਆ, ਉਹਨੇ ਥਾਣੇ ਰਿਪੋਰਟ ਦਿੱਤੀ ਹੈ, ਉਹਨਾਂ ਨੇ ਬਿਲਕੁਲ ਜੋ ਕਾਨੂੰਨ ਸੰਵਿਧਾਨ ਦੀ ਧਾਰਾ 14, 19, 21 ਦੇ ਮੁਤਾਬਕ ਜਿਹੜਾ ਸਭ ਕਾਨੂੰਨੀ ਕੰਮ ਕੀਤਾ, ਦਰਖਾਸਤ ਦਿੱਤੀ, ਸਾਰੀ ਗੱਲ ਦਿੱਤੀ, ਬੀਬੀ ਦੀ ਪੇਸ਼ ਕੀਤੀ, ਸਾਰਾ ਕੁਝ ਕਰਤਾ ਉਹਨੇ, ਕਾਨੂੰਨੀ ਗੱਲ ਕੀਤੀ। ਤੇ ਫਿਰ ਭਾਈ ਪ੍ਰਸ਼ਾਸਨ ਨੂੰ ਵੀ ਆਪਦੀ ਇੰਟਰਨਲੀ ਜਿਹੜੀ ਹੁੰਦੀ ਆ ਉਹਨਾਂ ਦੀ ਜਾਂਚ ਹੁੰਦੀ, ਉਹਦੇ ਮੁਤਾਬਕ ਇੱਕ ਸਿੱਟਾ ਕਨਕਲੂਜਨ ਕੱਢਦੇ ਆ। ਸਾਰੇ ਕਹਿਣਗੇ ਮੈਂ ਸੱਚਾ, ਮੈਂ ਸੱਚਾ, ਮੈਂ ਸੱਚਾ, ਫਿਰ ਉਹ ਕਨਕਲੂਜਨ ਕੱਢਣਗੇ ਨਿਰਪੱਖ ਹੋ ਕੇ। ਤੇ ਭਗਵੰਤ ਮਾਨ ਸਰਕਾਰ ਨੂੰ ਇਹਦਾ ਨੋਟਿਸ ਆਪ ਗੰਭੀਰ ਲੈਣਾ ਚਾਹੀਦਾ ਹੈ ਤੇ ਪੁਲਿਸ ਨੂੰ ਤੁਰੰਤ ਸੱਚ ਦਾ ਸੱਚ ਕਰਨਾ ਚਾਹੀਦਾ, ਕਿਉਂਕਿ ਜੇ ਤੁਸੀਂ ਜ਼ਬਰ ਕਰੋਗੇ ਨਾ, ਜੇ ਤੁਸੀਂ ਗੈਰ ਕਾਨੂੰਨੀ ਕਰੋਗੇ, ਉਹਨਾਂ ਨੇ ਲੋਕਾਂ ਨੂੰ ਨਹੀਂ ਮੰਨਣਗੇ ਤੇ ਬਦਅਮਨੀ ਫੈਲੂਗੀ। ਤੇ ਇਸ ਕਰਕੇ ਪ੍ਰਸ਼ਾਸਨ ਨੂੰ ਬਦਅਮਨੀ ਨਹੀਂ ਫੈਲਾਉਣੀ ਚਾਹੀਦੀ। ਤੇ ਇੰਨੀ ਵੀਡੀਓ ਤੇ ਬਹੁਤ ਬਹੁਤ ਰੌਲਾ ਪੈ ਰਿਹਾ, ਪੁਲਿਸ ਨੂੰ, ਐਸਐਸਪੀ ਨੂੰ ਐਜ ਰਿਸਪੌਂਸਿਬਿਲਟੀ ਇੱਕ ਬਿਆਨ ਦੇਣਾ ਚਾਹੀਦਾ, ਸੱਚ ਕੀ ਹੈ। ਉਹ ਤਾਂ ਚੁੱਪ ਹੀ ਬੈਠੇ, ਮੂਕ ਦਰਸ਼ਕ ਬਣੇ ਬੈਠੇ ਆ। ਤੇ ਇਸ ਦਾ ਭਗਵੰਤ ਮਾਨ ਨੂੰ ਵੀ ਨੋਟਿਸ ਲੈਣਾ ਚਾਹੀਦਾ, ਕਿਉਂ ਉਹ ਹੋਮ ਮਿਨਿਸਟਰ ਵੀ ਆਪ ਹੈ, ਤੇ ਉਹਦਾ ਨੋਟਿਸ ਲੈ ਕੇ ਸੱਚ ਦਾ ਸੱਚ ਤੇ ਝੂਠ ਦਾ ਝੂਠ ਕਰਨਾ ਚਾਹੀਦਾ ਤੇ ਅੰਮ੍ਰਿਤਪਾਲ ਦੇ ਵਿਰੁੱਧ ਕੋਈ ਪਰਚਾ ਦਰਜ ਨਹੀਂ ਕਰਨਾ ਚਾਹੀਦਾ। ਇਸ ਕਰਕੇ ਅੱਗੇ ਤੋਂ ਜੇ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਤੇ ਧੀਆਂ ਤਾਂ ਸਾਡੇ ਘਰੇ ਵੀ ਹੈ, ਭੈਣਾਂ ਸਾਡੇ ਘਰੇ ਵੀ ਹੈ, ਮਾਵਾਂ ਸਾਡੇ ਘਰੇ ਵੀ ਹੈ, ਪਤਨੀਆਂ ਸਾਡੇ ਘਰੇ ਵੀ ਹੈ, ਸਾਰਿਆਂ ਦੇ ਘਰੇ ਹੈ। ਇਸ ਕਰਕੇ ਇਹਦੀ ਲਾਸ ਨਾ ਫਿਰ ਸਾਰਿਆਂ ਨੂੰ ਲੱਗੂਗੀ। ਇਹ ਗੱਲ ਸਹੇ ਦੀ ਨਹੀਂ, ਗੱਲ ਹੈਗੀ ਹੈ ਪਏ ਦੀ। ਤੇ ਪੰਥ ਤਾਂ ਚੱਲਦਾ ਹੀ ਰਹਿਣਾ ਤੇ ਸੱਚ ਸੱਚ ਰਹਿੰਦਾ, ਝੂਠ ਝੂਠ ਰਹਿੰਦਾ, ਤੇ ਕਿਸੇ ਦੇ ਝੂਠ ਨੂੰ ਰੌਲਾ ਪਾ ਕੇ ਸੱਚ ਨਹੀਂ ਬਣਾਇਆ ਜਾਂਦਾ।
ਬਹੁਤ ਸਾਰੇ ਉਸ ਦੇ ਵਿਰੋਧੀ Amritpal Singh ਮਹਿਰੋਂ ਨੂੰ ਇਹ ਗੱਲ ਕਹਿ ਦਿੰਦੇ ਕਿ ਉਹ ਤਾਂ ਇੱਕ ਮੁਸਲਮਾਨਾਂ ਦਾ ਮੁੰਡਾ ਹੈ, ਇਹ ਜਾਣਬੁੱਝ ਕੇ ਵਿਵਾਦ ਪੈਦਾ ਕਰ ਦਿੰਦਾ।
ਤੇ ਫਿਰ ਜੇ ਮੁਸਲਮਾਨਾਂ ਦਾ ਮੁੰਡਾ ਹੈ ਤੇ ਗੁਰੂ ਨਾਨਕ ਪਾਤਸ਼ਾਹ ਨੇ ਬਾਲਾ ਜੀ ਤੇ ਮਰਦਾਨਾ ਜੀ ਨਾਲ ਕਿਉਂ ਰੱਖਿਆ?
ਫਿਰ ਬਾਬੇ ਨਾਨਕ ਨੂੰ ਕਹਿ ਦਿਓ ਮਰਦਾਨਾ ਜੀ ਨਾਲ ਨਹੀਂ ਹੋਣਾ ਚਾਹੀਦਾ ਸੀ। ਇਹ ਤਾਂ ਕਦੇ ਸੋਚ ਹੈ, ਇੱਕ ਗੱਲ ਹੈ, ਇਹ ਗੱਲਾਂ ਕਰੀਦੀਆਂ। ਜੇ ਮੁਸਲਮਾਨਾਂ ਦਾ ਮੁੰਡਾ ਹੈ ਤੇ ਮੁਸਲਮਾਨਾਂ ਦੇ ਮੁੰਡਿਆਂ ਨੇ ਤੇ ਕੌਮ ਦੀ ਆਜ਼ਾਦੀ ਲਈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਸੋਚ ਲਈ ਸ਼ਹੀਦੀਆਂ ਦਿੱਤੀਆਂ। ਉਹਦੇ ਵਿੱਚ ਕਈ ਬੈਰਾਗੀ ਵਰਗੇ ਹਿੰਦੂ ਜੈਂਟਲਮੈਨਾਂ ਨੇ, ਵਰਿਆਮ ਸਿੰਘ khappianwali ਸਾਰੀ ਟੀਮ ਸਾਰੀ ਸੀ ਤੇ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ ਪੰਥ ਤੇ ਪੰਜਾਬ ਲਈ। ਇਸ ਕਰਕੇ ਇਹੋ ਜਿਹੀਆਂ ਗੱਲਾਂ ਕਹਿ ਦੇਣੀਆਂ, ਇਹੋ ਜਿਹੀਆਂ ਗੱਲਾਂ ਤਾਂ ਸਾਨੂੰ ਕਰਨੀਆਂ ਨਹੀਂ ਚਾਹੀਦੀਆਂ। ਤੇ ਜਦੋਂ ਗੁਰੂ ਸਾਹਿਬ ਨੇ ਸਾਨੂੰ, ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਬਾਬਰ ਤੂੰ ਜਾਬਰ ਆ, ਜੇਲ੍ਹ 'ਚ ਗਏ ਤੇ ਚੱਕੀ ਪੀਸੀ ਹੈ ਤੇ ਬੀਬੀਆਂ ਨੂੰ ਬਰਾਬਰ ਦਾ ਦਰਜਾ ਦਿੱਤਾ ਹੈ। ਦੂਜੀ ਪਾਤਸ਼ਾਹੀ ਨੇ ਸਾਨੂੰ ਕੀ ਕੀਤਾ ਹੈ? ਗੁਰਮੁਖੀ ਲਿਪੀ ਦੇਤੀ ਹੈ ਜਿਹੜੀ ਅਸੀਂ ਬੋਲਦੇ ਹਾਂ। ਤੀਜੇ ਪਾਤਸ਼ਾਹ ਨੇ ਸੰਗਤ ਪੰਗਤ ਸਾਨੂੰ ਦੇਤੀ ਹੈ, ਬੀਬੀਆਂ ਦਾ ਘੁੰਡ ਚੁਕਾਤਾ ਤੇ ਬਰਾਬਰ ਦਾ ਦਰਜਾ ਦਿੱਤਾ ਹੈ। ਚੌਥੇ ਪਾਤਸ਼ਾਹ ਨੇ ਸਾਨੂੰ ਤੁੰਗਾਂ ਦੇ ਸਰਦਾਰਾਂ ਤੋਂ ਕੀ ਲੈ ਕੇ 500 ਚ ਜਗ੍ਹਾ ਚ ਲੈ ਕੇ ਗੁਰੂ ਕਾ ਚੱਕ ਰੱਖਿਆ। ਫੇਰ ਉਹਦਾ ਨਾਂ ਰੱਖਤਾ ਗੁਰੂ ਸਾਹਿਬ ਨੇ, ਕੀ ਰੱਖਿਆ? ਉਹਦਾ ਨਾਂ ਰੱਖਿਆ ਗੁਰੂ ਰਾਮਦਾਸਪੁਰੀ। ਤੇ 1588 ਦੇ ਵਿੱਚ ਮੀਆਂ ਮੀਰ ਤੋਂ ਨੀਂਹ ਪੱਥਰ ਰਖਾ ਕੇ, ਕਹਿ ਦੋ ਫਿਰ ਮੀਆਂ ਮੀਰ ਨੂੰ ਨੀਂਹ ਪੱਥਰ ਨਹੀਂ ਸੀ ਰਖਾਉਣਾ, ਕਿਹਨੇ ਰਖਾਇਆ? ਤੇ ਫਿਰ ਉਹਦਾ ਨਾਂ ਰੱਖਤਾ ਅੰਮ੍ਰਿਤਸਰ ਸਿਫੀ ਦਾ ਘਰ। ਤੇ ਜਦੋਂ ਗੁਰੂ ਅਰਜਨ ਦੇਵ ਨੂੰ ਤੱਤੀ ਤਵੀ ਤੇ ਬਿਠਾਤਾ, ਉਹਨਾਂ ਨੇ ਕਿਹਾ ਤੇਰਾ ਭਾਣਾ ਮੀਠਾ ਲਾਗੇ ਨਾਨਕ ਨਾਮ ਪਦਾਰਥ ਮੰਗੇ। ਛੇਵੇਂ ਪਾਤਸ਼ਾਹ ਨੇ ਮੀਰੀ ਪੀਰੀ ਦਿੱਤੀ ਆ, ਗੱਲ ਲੰਬੀ ਹੁੰਦੀ ਹੈ। ਨੌਵੇਂ ਪਾਤਸ਼ਾਹ ਨੇ ਦੂਜੇ ਧਰਮ ਨੂੰ ਬਚਾਉਣ ਦੇ ਲਈ ਕੀ ਕੀਤਾ? ਉਹਨੇ ਕੀਤਾ ਦੂਜੇ ਧਰਮ ਨੂੰ ਬਚਾਉਣ ਲਈ ਸੀਸ ਦਿੱਤਾ। ਤੇ 230 ਸਾਲ ਦੇ ਬਾਅਦ ਗੁਰੂ ਗੋਬਿੰਦ ਸਿੰਘ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੀ ਕੀਤਾ? ਉਹਨਾਂ ਨੇ ਕਿਹਾ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਜਾਤ ਪਾਤ ਤੋੜਤੀ ਹੈ ਤੇ ਬਣਾਤਾ ਖਾਲਸਾ। ਤੇ ਜਿਹੜੀ ਸੋਚ ਗੁਰੂ ਸਾਹਿਬ ਨੇ ਦਿੱਤੀ ਹੈ, ਜਾਤ ਪਾਤ ਤੋੜੀ ਹੈ 230 ਸਾਲ ਬਾਅਦ, ਤੇ ਉਸੇ ਸੋਚ ਦੇ ਮੁਤਾਬਕ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਬਣਿਆ ਹੈ। ਉਹ ਭਾਵੇਂ ਮੁਸਲਮਾਨਾਂ ਦਾ ਮੁੰਡਾ ਹੈ, ਉਹ ਭਾਵੇਂ ਕਿਸੇ ਦਾ ਹੈ। ਉੱਤੇ ਲਿਖਿਆ ਇਹ ਤਾਂ ਨਹੀਂ ਲਿਖਿਆ ਵੀ ਤੂੰ ਮੁਸਲਮਾਨ, ਗੁਰੂ ਦੇ ਘਰੋਂ ਜਦੋਂ ਆਪਾਂ ਜੰਮਦੇ ਹਾਂ ਉਹ ਲਿਖਦਾ ਹੁੰਦਾ ਵੀ ਤੂੰ ਮੁਸਲਮਾਨ ਜੰਮਿਆ ਹੈ। ਇੱਕੋ ਥਾਂ ਤੋਂ ਆਉਂਦੇ ਆ, ਇੱਕੋ ਥਾਂ ਤੋਂ ਜਾਂਦੇ ਆ, ਇੱਕੋ ਜਿਹਾ ਖੂਨ ਹੈ, ਇੱਕੋ ਜਿਹਾ ਬੋਲਦੇ ਆ, ਇੱਕੋ ਜਿਹਾ ਤੁਰਦੇ ਆ ਤੇ ਇੱਕੋ ਜਿਹੇ ਤਰੀਕਾ ਹੈ। ਇਹ ਜਦੋਂ ਸਾਰਾ ਕੁਛ ਇੱਕੋ ਜਿਹਾ ਹੀ ਹੈ, ਹੁਣ ਮੁਸਲਮਾਨ ਜਦੋਂ ਮੌਤ ਹੁੰਦੀ ਹੈ ਤੇ ਉਹ ਮੁਸਲਮਾਨ ਪੁੱਠਾ ਲਟਕ ਕੇ ਮੌਤ ਹੁੰਦੀ ਹੈ ਕਿ ਜਿਹੜਾ ਸਿੱਖ ਗੁਰੂ ਨੇ ਬਣਾਇਆ ਉਹ ਲੰਮਾ ਪੈ ਕੇ ਮੌਤ ਹੁੰਦੀ ਹੈ, ਤੇ ਹਿੰਦੂ ਦੀ ਮੌਤ ਜਿਹੜੀ ਹੈ ਗੇੜੇ ਕੱਢ ਕੇ ਹੁੰਦੀ ਹੈ। ਇਹ ਕੀ ਫਰਕ ਆ ਕੋਈ? ਖੂਨ ਮੈਂ ਮੁਸਲਮਾਨ ਦੇ ਵਿੱਚ ਖੂਨ ਨੂੰ ਕੀ ਗੱਲ ਕਾਲੇ ਰੰਗ ਦਾ ਹੈ, ਹਿੰਦੂ ਦੇ ਵਿੱਚ ਨੀਲੇ ਰੰਗ ਦਾ ਹੈ?
ਇਹ ਵਿਰੋਧ ਕਰਨ ਵਾਲੇ ਲੋਕ ਸਿਰਫ ਨੇ ਉਹੀ
ਇਹ ਸਾਰੇ ਐਵੇਂ ਵਿਰੋਧ ਕਰੀ ਜਾਂਦੇ ਆ। ਮਾਨਵਤਾਵਾਦੀ ਸੋਚ ਲੈ ਕੇ ਗੁਰੂ ਸਾਹਿਬ ਨੇ ਸਾਨੂੰ ਸਾਰੀਆਂ ਜਾਤਾਂ ਪਾਤਾਂ ਚੋਂ ਕੱਢ ਚੱਕ ਲੜੀ 'ਚ ਪਰੋ ਦਿੱਤਾ ਤੇ ਹੁਣ ਕਹਿੰਦੇ ਆ ਜੀ ਇਹ ਮੁਸਲਮਾਨਾਂ ਦਾ ਮੁੰਡਾ ਹੈ। ਹਾਂ, ਤੇ ਫਿਰ ਜੇ
ਇੱਕ ਮੋਗੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਇਕੱਠ ਦੀ ਗੱਲ ਕੀਤੀ ਗਈ ਹੈ, ਉਹ ਕਿਵੇਂ ਦਾ ਰਹੂਗਾ?
ਉਹ ਜੇ ਇਕੱਠ ਜੇ ਉਹਨਾਂ ਦਾ ਇਕੱਠ ਉੱਥੇ ਹੁੰਦਾ ਹੈ।
ਇਸ ਦੇ ਖਿਲਾਫ?
ਸਾਰੇ ਅਣਖੀ ਸਿੱਖਾਂ ਨੂੰ ਸਾਰਿਆਂ ਨੂੰ ਉੱਥੇ ਜਾਣਾ ਚਾਹੀਦਾ ਹੈ। ਅਸੀਂ ਤਾਂ ਭਾਈ ਸੱਚ ਦੀ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਕੇ ਉੱਥੇ ਜਾਵਾਂਗੇ, ਜਾਵਾਂਗੇ, ਸਾਰੇ ਜਾਵਾਂਗੇ, ਜਾਣਾ ਚਾਹੀਦਾ ਹੈ। ਉੱਥੇ ਢਾਡੀਆਂ ਨੂੰ ਵੀ ਜਾਣਾ ਚਾਹੀਦਾ, ਰਾਗੀਆਂ ਨੂੰ ਵੀ ਜਾਣਾ ਚਾਹੀਦਾ, ਕਥਾਵਾਚਕਾਂ ਨੂੰ ਜਾਣਾ ਚਾਹੀਦਾ ਹੈ ਤੇ ਸਾਡੇ ਸੰਤਾਂ ਮਹਾਤਮਾ ਨੂੰ ਜਾਣਾ ਚਾਹੀਦਾ, ਸਾਰੀ ਸੰਪਰਦਾਵਾਂ ਨੂੰ ਜਾਣਾ ਚਾਹੀਦਾ ਹੈ। ਹੁਣ ਜੇ ਆਪਾਂ ਐਵੇਂ ਰੌਲਾ ਪਾਉਣ ਦੀ ਬਜਾਏ ਇੱਕ ਝੂਠ ਦੇ ਮਗਰ ਦੌੜੇ ਜਾਣਾ ਵੀ ਇਹ ਸੱਚਾ, ਇਹ ਸੱਚਾ, ਤੁਸੀਂ ਸਾਰੇ ਇਕੱਠੇ ਹੋ ਕੇ ਕਹਿ ਦੋ ਵੀ ਤੂੰ ਗਲਤੀ ਗੱਲ ਕੀਤੀ ਹੈ, ਇਹ ਗਲਤ ਨਹੀਂ ਸੀ ਗੱਲ ਕਰਨੀ, ਗੱਲ ਨਿਬੜ ਜੇ। ਜਦੋਂ ਅਸੀਂ ਸਾਰੇ ਇਕੱਠੇ ਹੋ ਕੇ ਉਹਨੂੰ ਕਵਾਂਗੇ ਗਲਤ ਆ ਭਾਈ, ਫਿਰ ਅਗਲਾ ਗਲਤੀ ਨਹੀਂ ਕਰੂਗਾ। ਜੇ ਤੁਸੀਂ ਗਲਤੀ ਵਾਲੇ ਬੰਦੇ ਨੂੰ ਠੀਕ ਕਰੀ ਜਾਓਗੇ, ਠੀਕ, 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 ਉਹ ਠੀਕ ਨਹੀਂ ਹੁੰਦਾ, ਫਿਰ ਹੋਰ ਬੰਦੇ ਨੂੰ ਆਦਤ ਪੈ ਦੂਗੀ ਹੋਰ ਨਵੀਆਂ ਗਲਤੀਆਂ ਕਰਨ। ਤੇ ਅੰਮ੍ਰਿਤਪਾਲ ਦਾ ਤਾਂ ਕਿਹੜਾ ਤੇ ਸਾਡਾ ਸਾਰਿਆਂ ਦਾ ਕਿਹੜਾ ਉਹਨਾਂ ਦੇ ਨਾਲ ਨਿੱਜੀ ਕੋਈ ਰੌਲਾ ਹੈਗਾ। ਸਾਰੇ ਜਿਹੜੀਆਂ ਸੰਪਰਦਾਵਾਂ, ਮੈਂ ਸਾਰਿਆਂ ਨੂੰ ਵੀ ਕਹਿਣਾ, ਕਿਤੇ ਐ ਨਾ ਕਿਹਾ ਜੇ ਕਿ ਉਹ ਜਗ੍ਹਾ ਜਿਹੜੀ ਸੰਪਰਦਾਵਾਂ ਮਾੜੀ ਹੋ ਗਈ। ਸੰਪਰਦਾਵਾ ਕੋਈ ਵੀ ਮਾੜੀ ਨਹੀਂ, ਚੜ੍ਹਦੀ ਕਲਾ ਹੈ। ਉਹ ਗੁਰੂ ਗ੍ਰੰਥ ਸਾਹਿਬ ਲਈ ਸਾਨੂੰ ਸੇਧ ਦਿੰਦੇ ਆ, ਗੁਰੂ ਨਾਲ ਜੋੜਦੇ ਆ, ਬਾਣੀ ਤੇ ਬਾਣੇ ਨਾਲ ਜੋੜਦੇ ਆ ਤੇ ਦੇਹਧਾਰੀਆਂ ਪਖੰਡਾਂ ਤੋਂ ਸਾਨੂੰ ਦੂਰ ਰੱਖਦੇ ਜਿਹੜੇ ਗੁਰੂ ਗ੍ਰੰਥ ਸਾਹਿਬ ਹੈ। ਤੇ ਇਹ ਇਸ ਕਰਕੇ ਤੁਸੀਂ ਉਹ ਜਗ੍ਹਾ ਨੂੰ ਮਾੜੇ ਨਹੀਂ ਕਹਿ ਸਕਦੇ, ਤੁਸੀਂ ਉਸ ਵਿਅਕਤੀ ਨੂੰ ਕਹਿ ਸਕਦੇ। ਹੁਣ ਮੇਰੀ ਜਥੇਬੰਦੀ 'ਚ ਹੈ, ਜੇ ਮੈਂ ਕੋਈ ਮਾੜਾ ਕਰੂੰਗਾ, ਮੇਰੀ ਜਥੇਬੰਦੀ ਥੋੜ੍ਹੀ ਮਾੜੀ ਹੈ, ਮੈਂ ਮਾੜਾ ਹੋ ਸਕਦਾ। ਇਸ ਕਰਕੇ ਸਾਨੂੰ ਸਾਰਿਆਂ ਨੂੰ ਸੱਚ ਦੇ ਮਗਰ ਤੁਰਨਾ ਚਾਹੀਦਾ ਹੈ। ਅਖੀਰ ਦੇ ਵਿੱਚ ਮੈਂ ਵਾਰੀ-ਵਾਰੀ ਕਹਿ ਜਾਂਦਾ, ਮਹਾਰਾਜ ਕਹਿੰਦੇ, ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭੀ ਸੱਚ। ਸੱਚ ਦੀ ਗੱਲ ਹੋਣੀ ਹੈ। ਸਾਨੂੰ ਸੱਚੀ ਪਰੇ 'ਚ ਗੱਲ ਕਰਨੀ ਚਾਹੀਦੀ ਹੈ, ਸੱਚੀ ਪੰਚਾਇਤ 'ਚ ਗੱਲ ਕਰਨੀ ਚਾਹੀਦੀ ਹੈ, ਸੱਚੀ ਭਾਈਚਾਰੇ 'ਚ ਗੱਲ ਕਰਨੀ ਚਾਹੀਦੀ ਹੈ, ਸੱਚੀ ਕੌਮ 'ਚ ਕਰਨੀ ਚਾਹੀਦੀ ਹੈ, ਸੱਚੀ ਸਿਆਸਤ 'ਚ ਕਰਨੀ ਚਾਹੀਦੀ ਹੈ ਤੇ ਸੱਚਾ ਬੰਦਾ ਨੁਮਾਇੰਦਾ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਆਪਣੀ ਕੌਮ ਵੱਲੋਂ, ਆਪਣੇ ਪੰਥ ਵੱਲੋਂ, ਪੰਜਾਬ ਵੱਲੋਂ, ਜਿਹੜੇ ਪੰਥ, ਪੰਜਾਬ ਪੁੱਤ ਪੱਥ, ਪੰਜਾਬੀ ਪੜ੍ਹਾਈ ਪੁੱਤ ਅਤੇ ਪਹਿਰਾਵੇ ਨੂੰ ਬਚਾ ਕੇ ਆਪਣੀ ਕੌਮ ਨੂੰ ਗੁਲਾਮੀ ਚੋਂ ਕੱਢੀਏ। ਇਹ ਸਾਰੀਆਂ ਗੁਲਾਮੀ ਦੀਆਂ ਨਿਸ਼ਾਨੀਆਂ, ਇਸ ਕਰਕੇ ਗੁਲਾਮੀ ਚੋਂ ਸਾਨੂੰ ਸਾਰਿਆਂ ਨੂੰ ਨਿਕਲਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ।
ਆਪ ਜੀ ਦਾ ਧੰਨਵਾਦ ਜੀ। ਆਪ ਜੀ ਦੀ ਕਿਹੜਾ ਘੱਟ ਕੁਰਬਾਨੀ ਹੈ ਜੀ, ਸਾਰੇ ਪਰਿਵਾਰ ਦੀ ਐਡੀ ਵੱਡੀ ਕੁਰਬਾਨੀ ਹੈ। ਮੈਂ ਤਾਂ ਨਾਲ ਹੰਢਾਇਆ ਵਰਿਆਮ ਸਿੰਘ ਖੱਪਿਆਂ ਵਾਲੇ ਦੇ ਤੇ ਬਾਪੂ ਜੀ ਹਰਨਾਮ ਸਿੰਘ ਹੋਰਾਂ ਦੇ, ਬਹੁਤ ਵੱਡੀ ਕੁਰਬਾਨੀ ਹੈ। ਕੀ ਕਰੀਏ, ਕੀ ਕਰੀਏ? ਕੋਈ ਨਹੀਂ, ਇੱਕ ਦਿਨ ਪਊਗਾ, ਸਾਰਾ ਮੁੱਲ ਪੈਣਾ ਪੈਣਾ, ਸ਼ਹੀਦੀ ਜਾਈ ਨਹੀਂ ਜਾਂਦੀ।
ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਇਹ ਸਨ ਜਸਕਰਨ ਸਿੰਘ ਕਾਹਨ ਸਿੰਘ ਵਾਲਾ। Amritpal Singh ਮਹਿਰੋ ਦੇ ਮਾਮਲੇ ਨੂੰ ਲੈ ਕੇ ਇਹਨਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।